ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਪਿੱਛੇ ਮੇਰੇ ਮੌਸਮ ਦੇਖ ਸਕਦੇ ਹੋ ਤੁਸੀਂ, ਤੇ ਮੀਂਹ ਪੈ ਰਿਹਾ ਨਿੱਕਾ ਨਿੱਕਾ। ਧੋਤੇ ਹਨ ਕੱਪੜੇ ਤੇ ਮੀਂਹ ਆ ਗਿਆ, ਹੁਣ ਮੈਨੂੰ ਲਾਣੇ ਪੈ ਰਹੇ ਨੇ ਫੇਰ ਦੁਬਾਰਾ। ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਬੱਦਲ ਦੇਖੋ ਪੂਰੇ ਘੁਲੇ ਪਏ ਨੇ ਤੇ ਨਿੱਕੀਆਂ ਨਿੱਕੀਆਂ ਕਣੀਆਂ ਪੈ ਰਹੀਆਂ ਇੱਥੇ। ਤੇ ਮੈਂ ਕੱਪੜੇ ਲਾਹ ਲਏ ਨੇ, ਅੰਦਰ ਖੜਦੀ ਹਾਂ, ਮੈਨੂੰ ਤਾਂ ਐਂ ਹੀ ਸੁੱਕ ਜਾਣਗੇ ਪਰ ਸੁੱਕੇ ਨਹੀਂ। ਤੇ ਚਲੋ ਜੀ, ਦਮਨ ਵੀ ਚਲੀ ਗਈ ਹੈ ਸਕੂਲ ਤੇ ਅਵਤਾਰ ਵੀ ਚਲੇ ਗਏ ਨੇ ਆਫਿਸ ਤੇ ਆਪਾਂ ਰਹਿ ਗਏ ਇਕੱਲੇ। ਤੇ ਆਪਾਂ ਲੱਗੇ ਹਾਂ ਕੱਪੜੇ ਪ੍ਰੈਸ ਕਰਨ ਕਿਉਂਕਿ ਮੌਸਮ ਠੰਡਾ ਏ। ਇੱਥੇ ਰੱਖ ਦੇਣਾ ਕੱਪੜੇ ਗਿੱਲੇ, ਬਾਅਦ ਚ ਪਾ ਲਾਂਗੇ। ਤੇ ਇੱਧਰ ਆਪਾਂ ਕੱਪੜੇ ਰੱਖੇ ਪਏ ਨੇ ਪ੍ਰੈਸ ਕਰਨ ਵਾਲੇ। ਤੇ ਕੰਮ ਆਪਣੇ ਸਾਰੇ ਨਿਬੜ ਗਏ, ਸਫਾਈਆਂ ਹੋ ਗਈਆਂ, ਸਾਰਾ ਕੁਝ ਹੋ ਗਿਆ ਤੇ ਕਿਚਨ ਵੀ ਸਾਫ਼ ਹੈ। ਹੁਣ ਫ੍ਰੀ ਟਾਈਮ ਹੈ, ਕੱਪੜੇ ਕਰਨੇ ਆ। ਪਹਿਲਾਂ ਮੈਂ ਬਾਹਰ ਬੈਠੀ ਹਾਂ, ਬਾਹਰੋਂ ਚ ਆ ਚਟਾਈ ਕੱਲ ਰਾਤ ਮੀਂਹ ਚ ਗਿੱਲੀ ਹੋ ਗਈ। ਥੋੜੀਆਂ ਥੋੜੀਆਂ ਕਣੀਆਂ, ਜ਼ਿਆਦਾ ਮੀਂਹ ਨਹੀਂ ਹੈਗਾ। ਚਲੋ ਜੀ, ਹੋ ਗਏ ਸੀ ਆਪਾਂ ਫ੍ਰੀ ਤੇ ਹੁਣ ਆਪਾਂ ਲੱਗੇ ਹਾਂ ਕੱਪੜੇ ਪ੍ਰੈਸ ਕਰਨ। ਆ ਦਮਨ ਨੂੰ ਆਹ ਸੂਟ ਸਵਾਇਆ ਸੀ ਦਮਨ ਨੇ, ਤੇ ਜਦੋਂ ਦਮਨ ਪਾਏਗੀ ਮੈਂ ਉਦੋਂ ਤੁਹਾਨੂੰ ਦਿਖਾਵਾਂਗੀ। ਇਹ ਹੈਗੀ ਜੀ ਇਹਦੇ ਨਾਲ ਬਾਟਮ ਤੇ ਇਹ ਹੈਗੀ ਹੈ ਸ਼ਰਟ। ਸ਼ਰਟ ਮੈਂ ਪ੍ਰੈਸ ਕਰਤੀ ਤੇ ਇਹ ਹੈਗੀ ਸ਼ਰਟ। ਤੇ ਦਮਨ ਕਹਿੰਦੀ ਮੈਂ ਗੁਰਦੁਆਰਾ ਸਾਹਿਬ ਪਾ ਕੇ ਜਾਣਾ। ਮੈਂ ਕਿਹਾ ਚਲੋ ਅੱਜ ਪ੍ਰੈਸ ਕਰ ਦਿੰਦੀ ਹਾਂ, ਕੱਲ ਹੈਗਾ ਸੰਡੇ ਤੇ ਸੰਡੇ ਨੂੰ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਫਿਰ ਦਮਨ ਪਾ ਕੇ ਜਾਏਗੀ, ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜ਼ਰੂਰ। ਤੇ ਮੇਰੇ ਨਵੇਂ ਕੰਮ ਨੂੰ ਫੁੱਲ ਸਪੋਰਟ ਕਰਿਓ ਜੀ। ਕੱਲ ਵੀ ਮੈਂ ਵੀਡੀਓ ਦੇ ਵਿੱਚ ਕਿਹਾ ਸੀ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗਿਆ ਤੁਹਾਨੂੰ ਮੇਰਾ ਨਵਾਂ ਕੰਮ। ਨਾਲੇ ਮੇਰਾ ਟਾਈਮ ਪਾਸ ਹੋ ਜਾਇਆ ਕਰੂਗਾ, ਮੈਂ ਇਕੱਲੀ ਆ ਹਨਾ, ਨਾਲੇ ਕੁਝ ਨਵਾਂ ਹੋ ਜਾਊਗਾ, ਨਾਲੇ ਆਪਣਾ ਮਨ ਲੱਗਿਆ ਰਹੇਗਾ। ਨਹੀਂ ਤੇ ਸਾਰਾ ਦਿਨ ਬੰਦਾ ਬੋਰ ਹੋ ਜਾਂਦਾ। ਇਹ ਚਲੇ ਜਾਂਦੇ ਆਫਿਸ ਤੇ ਦਮਨ ਸਕੂਲ, ਸਕੂਲ ਤੋਂ ਸਿੱਧਾ ਟਿਊਸ਼ਨ, ਤੇ ਮੈਂ ਪੰਜ ਛੇ ਵਜੇ ਤੱਕ ਮੈਂ ਇਕੱਲੀ ਹੀ ਰਹਿੰਦੀ ਆ। ਤੇ ਮੈਂ ਸੋਚਿਆ ਕਿਉਂ ਨਾ ਆਪਾਂ ਕੋਈ ਕੰਮ ਸ਼ੁਰੂ ਕਰੀਏ ਹਨਾ। ਤੇ ਫਿਰ ਸੋਚਿਆ ਕਿ ਚਲੋ ਬਾਕੀ ਹੋਰ ਵੀ ਕੁਝ ਨਵਾਂ ਲੈ ਕੇ ਆਵਾਂਗੇ, ਜਿਵੇਂ ਬੈੱਡ ਸ਼ੀਟ ਵਗੈਰਾ, ਤੇ ਇਹੋ ਜਿਹਾ ਕੰਮ ਵੀ ਨਾਲ ਚਲਾਉਂਦੇ ਆ ਤੇ ਉਹਦਾ ਟਾਈਮ ਪਾਸ ਵਧੀਆ ਹੋ ਜਾਂਦਾ, ਨਾਲ ਦਿਲ ਲੱਗਿਆ ਰਹਿੰਦਾ, ਨਾਲੇ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਤੇ ਇਧਰ ਆਪਾਂ ਨਹਾ ਧੋ ਕੇ ਪਾਠ ਕਰਕੇ ਤੇ ਆਪਾਂ ਫ੍ਰੀ ਸੀ, ਤੇ ਹੁਣ ਮੈਂ ਕਿਹਾ ਥੋੜਾ ਜਿਹਾ ਘੜੀ ਕੱਪੜੇ ਪ੍ਰੈਸ ਕਰ ਲੈਂਦੇ ਹਾਂ ਕਿਉਂਕਿ ਮੌਸਮ ਠੰਡਾ, ਨਹੀਂ ਤਾਂ ਗਰਮੀ ਬਹੁਤ ਹੋਣ ਕਰਕੇ ਨਾ ਤੇ ਜੀ ਨਹੀਂ ਕਰਦਾ ਕੱਪੜੇ ਪ੍ਰੈਸ ਕਰਨ ਨੂੰ। ਤੇ ਇਹ ਸੂਟ ਜਿਹੜਾ ਸਟਿਚ ਕੀਤਾ, ਜਿਹੜਾ ਆਪਾਂ ਨਾਨਕੇ ਗਏ ਸੀ, ਮੇਰੇ ਮਾਮਾ ਜੀ ਦੀ ਨੂੰਹ ਸੀ ਉਹਨਾਂ ਨੇ, ਤੇ ਬਹੁਤ ਹੀ ਵਧੀਆ ਸਟਿਚ ਕਰਦੀ ਉਹ। ਤੇ ਕੱਪੜੇ ਮੈਂ ਦਮਨ ਨੂੰ ਸੂਟ ਸਟਿਚ ਕਰਕੇ ਦਿੱਤਾ, ਬਹੁਤ ਵਧੀਆ ਬਣਿਆ ਦਮਨ ਦਾ ਸੂਟ। ਤੇ ਸਲਵਾਰ ਆਪਾਂ ਬਣਾਈ ਸੀ ਸਿੰਪਲ।
ਤੇ ਇੱਧਰ ਕੱਪੜੇ ਪ੍ਰੈਸ ਕਰ ਲਏ ਨੇ ਜੀ ਆਪਾਂ ਨੇ, ਥੋੜੇ ਬਹੁਤੇ ਕਰ ਲਏ, ਥੋੜੇ ਬਹੁਤੇ ਰਹਿ ਗਏ ਨੇ, ਹੌਲੀ ਹੌਲੀ ਕਰਾਂਗੇ। ਚਲੋ ਜੀ, ਕੱਪੜੇ ਕੁੱਪੜੇ ਆਪਣੇ ਪ੍ਰੈਸ ਕਰ ਲਏ ਸੀ ਤੇ ਟਾਈਮ ਵੱਜ ਗਏ ਨੇ ਦੋ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕੀ ਬਣਾਇਆ। ਅੱਜ ਮੈਂ ਇੱਕ ਸਪੈਸ਼ਲ ਡਿਸ਼ ਬਣਾਈ, ਤੁਸੀਂ ਕਹੋਗੇ ਕੀ ਬਣਾਇਆ। ਇਹ ਮੇਰੇ ਚਾਚਾ ਜੀ ਐਵੇਂ ਬਣਾਉਂਦੇ ਹੁੰਦੇ ਹਨ, ਉਹਨਾਂ ਨੂੰ ਭਿੰਡੀਆਂ ਜਿਵੇਂ ਆਪਾਂ ਕੱਟ ਕੇ ਬਣਾਉਂਦੇ ਹਾਂ ਉਵੇਂ ਨਹੀਂ, ਤੇ ਉਹਨਾਂ ਨੇ ਨਾ ਆਪਣੀਆਂ ਅੱਡੀ ਭਿੰਡੀਆਂ ਤਵੇ ਉੱਤੇ ਭੁੰਨਦੇ ਹੁੰਦੇ ਹਨ, ਐਵੇਂ ਕੱਟ ਕੇ ਵਿਚਾਲਿਓਂ, ਤੇ ਕਰੰਚੀ ਜਿਹੀਆਂ ਖਾਂਦੇ ਹਨ। ਤੇ ਅੱਜ ਮੈਨੂੰ ਉਹਨਾਂ ਦੀ ਯਾਦ ਆਈ ਤੇ ਮੈਂ ਵਿੱਚ ਟਮਾਟਰ ਵੀ ਸਿੱਟ ਤੇ, ਹਰੀਆਂ ਮਿਰਚਾਂ ਵੀ। ਮੈਂ ਕਿਹਾ ਥੋੜ੍ਹਾ ਜਿਹਾ ਡਿਫਰੈਂਟ ਜਿਹਾ ਹੋ ਜਾਊਗਾ, ਕਰੰਚੀ ਜਿਹਾ। ਤੁਸੀਂ ਕਹੋਗੇ ਕੀ ਬਣਾਇਆ, ਪਰ ਵਧੀਆ ਲੱਗਦੀ ਹੈ ਇਹ ਚੀਜ਼। ਮੈਂ ਟਰਾਈ ਕਰ ਰਹੀ ਹਾਂ, ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ। ਜੇ ਤੁਸੀਂ ਟਰਾਈ ਕਰਦੇ ਤਾਂ ਦੱਸਿਓ, ਜੇ ਨਹੀਂ ਕਰਦੇ ਤਾਂ ਤਾਂ ਵੀ ਦੱਸਿਓ। ਵਿੱਚ ਮੇਰੇ ਹੁਣ ਭੈਣ ਭਰਾ ਕਈ ਕਹਿਣਗੇ ਆਹ ਦੇਖੀ ਕੀ ਬਣਾਇਆ ਇਹਨੇ, ਪਰ ਇਹ ਟੇਸਟੀ ਬਹੁਤ ਲੱਗਦਾ ਇਹ। ਇੱਕ ਵਾਰ ਟਰਾਈ ਜ਼ਰੂਰ ਕਰਿਓ। ਹਜੇ ਮੈਂ ਭੁੰਨ ਰਹੀ ਹਾਂ, ਲੂਣ ਮਿਰਚ ਮੈਂ ਪਾਉਣਾ, ਲੂਣ ਮਿਰਚ, ਆਹ ਹਲਦੀ, ਮਿਰਚਾਂ ਤੇ ਲੂਣ, ਹਰੀਆਂ ਮਿਰਚਾਂ ਆਪਾਂ ਨੇ ਪਾਈਆਂ, ਜ਼ਿਆਦਾ ਨਹੀਂ, ਜੀਰਾ ਪਾ ਲਿਆ ਥੋੜ੍ਹਾ ਜਿਹਾ। ਮੈਨੂੰ ਲੱਗੀ ਸੀ ਭੁੱਖ ਤੇ ਸਬਜ਼ੀ ਆਪਣੀ ਪਈ ਸੀ ਕੱਦੂ ਦੀ, ਮੈਂ ਕਿਹਾ ਉਹ ਨਹੀਂ ਮੈਂ ਖਾਣੀ, ਆਪਾਂ ਕੁਛ ਅਲੱਗ ਬਣਾਉਂਦੇ ਹਾਂ। ਰੈਡੀ ਹੋ ਗਈ ਆਪਣਾ, ਇੱਕ ਚਟਣੀ ਦੀ ਤਰ੍ਹਾਂ ਬਣ ਜੂਗੀ, ਬਸ ਇਹਦੇ ਵਿੱਚ ਭਿੰਡੀਆਂ ਪੈ ਗਈਆਂ, ਹੋਰ ਕੁਛ ਨਹੀਂ। ਬਹੁਤ ਟੇਸਟੀ ਬਣਦੀ ਹੈ ਜੀ। ਰੋਟੀ ਰੋਟੀ ਆਪਾਂ ਨੇ ਖਾ ਲਈ ਸੀ, ਜਿਹੜੀ ਸਬਜ਼ੀ ਬਣਾਈ ਤੁਸੀਂ ਵੇਖੀ। ਰੋਟੀ ਰੋਟੀ ਖਾ ਕੇ ਤੇ ਮੈਂ ਦਸ ਮਿੰਟ ਆਰਾਮ ਕਰਨ ਲੱਗ ਪਈ, ਤੇ ਉਦੋਂ ਬਾਅਦ ਥੋੜ੍ਹਾ ਜਿਹਾ ਕੰਮ ਸੀ ਬਾਜ਼ਾਰ ਦਾ ਮੈਨੂੰ ਬੈਂਕ ਦਾ, ਉਹ ਕਰਨ ਚਲੇ ਗਏ। ਤੇ ਦਮਨ ਨੂੰ ਮੈਂ ਫੋਨ ਕਰਤਾ ਸੀ, ਤੇ ਦਮਨ ਅੱਜ ਟਿਊਸ਼ਨ ਨਹੀਂ ਹੈਗੀ ਦਮਨ ਦੀ, ਅੱਜ ਘਰੇ ਹੀ ਆਉਣਾ ਦਮਨ ਨੇ। ਤੇ ਮਿਲਾਉਂਦੇ ਹਾਂ ਤੁਹਾਨੂੰ, ਦਮੂ ਆਉਂਦੀ ਹੈ ਜਦੋਂ। ਆਹ ਦੇਖੋ ਜੀ ਦਮੂ ਅੱਜ ਨਾ, ਅੱਜ ਇੱਧਰ ਮੂੰਹ ਕਰ, ਅੱਜ ਦਮਨ ਦੀ ਟਿਊਸ਼ਨ ਨਹੀਂ, ਅੱਜ ਦਮਨ ਦੀ ਚਿੱਲ ਆ। ਤੇ ਸਕੂਲੋਂ ਆ ਕੇ ਡਰੈਸ ਵੀ ਨਹੀਂ ਲਾਈ, ਸੌਂ ਗਿਆ।
ਮੰਮਾ।
ਅੱਜ ਦਮਨ ਦੀ ਮੈਥ ਦੀ ਟਿਊਸ਼ਨ ਦੀ ਛੁੱਟੀ ਤੇ ਦਮਨ ਨੇ ਸਾਇੰਸ ਦੀ ਟਿਊਸ਼ਨ ਦੀ ਵੀ ਛੁੱਟੀ ਮਾਰ ਲਈ ਹੈ।
ਪੜ੍ਹ। ਤੁਸੀਂ ਕਿਹਾ ਸੀ।
ਮੈਂ ਕਿਹਾ ਸੀ ਮੇਰੇ ਤੇ ਸਿੱਟ ਦੇ, ਉਹੀ ਬਸ ਆਪਣੀ ਮਰਜ਼ੀ ਹੈ, ਮੈਂ ਕਿਹਾ ਸੀ। ਤੇ ਦਮਨ ਆ ਕੇ ਤੇ ਹੁਣ ਰੈਸਟ ਫਰਮਾ ਰਿਹਾ। ਮੈਂ ਨਾ ਸਵੇਰ ਦਾ ਏਸੀ ਨਹੀਂ ਲਾਇਆ ਕਿਉਂਕਿ ਮੌਸਮ ਠੰਡਾ ਸੀ, ਤੇ ਦਮਨ ਨੇ ਆਉਂਦੇ ਹੀ ਏਸੀ ਲਾ ਲਿਆ ਹੈ।
ਇੱਕਦਮ ਬੱਦਲ ਹੋ ਗਿਆ ਸੀਗਾ ਸਕੂਲ 'ਚ।
ਮਾਂ ਕਣੀਆਂ ਜਿਹੀਆਂ ਆਈਆਂ ਹਨ,
ਫਿਰ ਹੁਣ ਧੁੱਪ ਚੜ ਗਈ।
ਹੁਣ ਫਿਰ ਧੁੱਪ ਚੜ ਗਈ, ਹੁਣ ਗਰਮੀ ਹੋ ਗਈ। ਮੈਂ ਵੀ ਬਾਜ਼ਾਰ ਗਈ ਹਾਂ, ਥੋੜ੍ਹਾ ਜਿਹਾ ਕੰਮ ਸੀ, ਤੇ ਮੈਂ ਨਹੀਂ ਜਿਹੜੀ ਦੁਕਾਨ 'ਚ ਅਸੀਂ ਗਏ ਦਮੂ ਇੰਨਾ ਚਿਲਡ ਕੀਤਾ ਪਿਆ, ਠੰਡ ਲੱਗੇ ਪਈ। ਕਿਉਂ ਮੌਸਮ ਹੁਣ ਐਵੇਂ ਦਾ ਹੋ ਗਿਆ ਨਾ ਕਿ ਛੱਤਾਂ ਗਰਮ ਨਹੀਂ ਹੈਗੀਆਂ।
ਮੈਂ ਕਦੇ ਏਸੀ ਕਹਾਂ ਮੈਂ ਉਹ ਸਾਡੇ ਅਹ, ਭੋਪਾਲ ਸਰ ਦਾ, ਸਾਇੰਸ ਵਾਲੇ ਸਰ ਦਾ ਪੱਚੀ ਤੇ ਲਾਇਆ ਹੁੰਦਾ ਏਸੀ, ਉਨੱਤੀ ਤੇ ਤੇ ਇੰਨਾ ਗੂਜ਼ ਬੰਪਸ ਆਉਂਦੇ ਨੇ ਬਾਹਾਂ ਤੇ, ਇੰਨਾ ਉਹ ਠੰਡ ਹੋ ਹਾਂ, ਸਪਲਿਟ ਸੀ।
ਹਾਂ, ਤਾਂ ਵੀ ਠੰਡ। ਹੂੰ ਸਪਲਿਟ ਏਸੀ ਹੋਣਾ ਨਾ, ਹੂੰ ਉਹਦੀ ਜ਼ਿਆਦਾ ਕੂਲਿੰਗ ਹੁੰਦੀ ਹੈ। ਟਾਈਮ ਹੋ ਗਿਆ, ਟਾਈਮ ਹੋ ਗਿਆ ਜੀ ਸਾਢੇ ਪੰਜ ਵਜੇ ਦਾ, ਤੇ ਆਪਾਂ ਬਣਾਉਣ ਲੱਗੇ ਹਾਂ ਚਾਹ। ਤੇ ਦਮਨ ਅੱਜ ਇਸੇ ਖੁਸ਼ੀ ਛੁੱਟੀ ਹੈ ਕਿ ਦਮਨ ਅੱਜ ਇਸੇ ਖੁਸ਼ੀ ਵਿੱਚ ਸੁੱਤੀ ਪਈ ਹੈ ਕਿ ਸਵੇਰੇ ਹੈਗਾ ਸੰਡੇ ਤੇ ਸਕੂਲ ਨਹੀਂ ਜਾਣਾ ਤੇ ਮੈਂ ਲੇਟ ਉੱਠਾਂਗੀ। ਤੇ ਮੈਂ ਕਿਹਾ ਉੱਠ ਚਾਹ ਪੀ ਲੈ, ਪਰ ਉੱਠੀ ਨਹੀਂ ਉਹ। ਤੇ ਇੱਧਰ ਆਪਣੀ ਚਾਹ ਬਣ ਗਈ ਹੈ, ਤੇ ਚਾਹ ਪੀ ਕੇ ਤੇ ਫਿਰ ਅੱਜ ਰਾਤ ਦੀ ਸਬਜ਼ੀ ਵਿੱਚ ਬਣਾਉਣੇ ਨੇ ਆਪਾਂ ਨੇ ਬੈਂਗਣ ਬਣਾਉਣੇ ਨੇ ਭਰ ਕੇ।
ਤੇ ਪਿਆਜ਼ ਪਿਊਜ਼ ਪਾ ਕੇ ਲੈ ਕੇ ਆਈ ਸੀ ਤੇ ਬਣਾਵਾਂਗੇ ਆਪਾਂ। ਤੇ ਪਹਿਲਾਂ ਆਪਾਂ ਪੀ ਲਈਏ ਚਾਹ, ਤੇ ਚਾਹ ਉਬਲ ਗਈ। ਤੇ ਕੱਲ ਵਾਲੇ ਵਲੌਗ 'ਚ ਗੱਲ ਕੀਤੀ ਸੀ ਜੀ ਕਾਫੀ, ਮੈਨੂੰ ਲੱਗਦਾ ਕੱਲ ਵਾਲੇ ਵਲੌਗ 'ਚ ਗੱਲ ਕੀਤੀ ਕਿ ਮੈਂ ਨਵਾਂ ਕੰਮ ਸ਼ੁਰੂ ਕਰਨ ਜਾ ਰਹੀ ਹਾਂ ਤੇ ਜਰੂਰ ਦੱਸਿਓ, ਤੁਸੀਂ ਸਪੋਰਟ ਕਰਿਓ, ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਪਰ ਮੇਰੇ ਕਿਸੇ ਭੈਣ ਭਰਾ ਦਾ ਕਮੈਂਟ ਨਹੀਂ ਆਇਆ ਤੇ ਮੈਂ ਵੇਟ ਕਰ ਰਹੀ ਸੀ ਕਿ ਕਿਸੇ ਦਾ ਕਮੈਂਟ ਆਏ ਤੇ ਮੈਨੂੰ ਦੱਸਣ ਕਿ ਹਾਂਜੀ ਤੁਸੀਂ ਸ਼ੁਰੂ ਕਰੋ ਕਿ ਨਾ ਕਰੋ। ਵੇਖੇ ਤੇ ਕਮੈਂਟ ਜ਼ਰੂਰ ਕਰਿਓ ਕਿ ਇਹ ਕੰਮ ਮੈਂ ਸ਼ੁਰੂ ਕਰਾਂ ਤੇ ਨਾਲ ਟਾਈਮ ਪਾਸ ਹੋ ਜਾਊਗਾ, ਹਨਾ। ਤੇ ਮੈਂ ਇੰਸਟਾਗ੍ਰਾਮ ਤੇ ਕੱਲ ਦੀਆਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਜ਼ਰੂਰ ਜਾ ਕੇ ਚੈੱਕ ਕਰਿਓ ਤੇ ਜ਼ਰੂਰ ਸਾਥ ਦਿਓ ਸਾਰੇ ਜਾਣੇ। ਚਲੋ ਜੀ, ਚਾਹ ਬਣ ਗਈ ਆਪਣੀ, ਥੋੜੀ ਜਿਹੀ ਦਮਨ ਵਾਸਤੇ ਛੱਡ ਦਿੰਦੇ ਆ। ਦਮਨ ਕਹਿੰਦਾ ਮੰਮੀ ਮੈਂ ਵੀ ਚਾਹ ਪੀਊਂਗਾ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ, ਕਹਿੰਦੀ ਤੁਹਾਡਾ ਕੱਪ ਦੇਖ ਕੇ ਨਾ, ਚਾਹ ਦੇਖ ਕੇ ਮੇਰਾ ਵੀ ਦਿਲ ਕਰਨ ਲੱਗ ਪਿਆ ਚਾਹ ਪੀਣ ਨੂੰ। ਤੇ ਚਾਹ ਪੀਂਦੇ ਆਪਾਂ ਬਾਹਰ, ਤੇ ਬਾਹਰ ਦਾ ਮੌਸਮ ਕੁਝ ਇਸ ਤਰ੍ਹਾਂ ਦਾ। ਮੈਂ ਸਵੇਰ ਦੇ ਦੋ ਵਾਰ ਕੱਪੜੇ ਲਾ ਲਏ, ਦੋ ਵਾਰ ਸੁੱਕਣੇ ਪਾ ਲਏ, ਪਰ ਹੁਣ ਮੀਂਹ ਨਹੀਂ ਆਇਆ। ਦੋ ਤਿੰਨ ਵਾਰੀ ਮੀਂਹ ਆ ਗਿਆ ਸੀ, ਹੁਣ ਤਾਂ ਸਾਫ਼ ਹੈ। ਦਮਨ ਦਾ ਬੈਗ ਧੋਣ ਵਾਲਾ ਸੀ, ਉਹ ਧੋਤਾ, ਬਾਕੀ ਕੱਪੜੇ ਸੁੱਕ ਗਏ ਨੇ ਤੇ ਮੌਸਮ ਬਾਹਰ ਠੀਕ ਹੈ, ਬੈਠਣ ਯੋਗ ਹੈਗਾ, ਬਹਿੰਦੇ ਆ। ਤੇ ਚਾਹ ਬਣ ਗਈ, ਆਪਾਂ ਚਾਹ ਪੀਂਦੇ ਆ, ਫਿਰ ਬਣਾਉਂਦੇ ਆ ਰੋਟੀ ਪਾਣੀ। ਲਓ ਜੀ, ਇੱਧਰ ਰਾਤ ਦੀ ਸਬਜ਼ੀ ਵੀ ਲਾਤਾ ਆਪਾਂ ਨੇ ਤੜਕਾ ਰਾਤ ਦੀ ਸਬਜ਼ੀ ਨੂੰ। ਬੈਂਗਣ ਆਪਾਂ ਨੇ ਭਰ ਲਏ ਸੀ, ਪਰ ਵੀਡੀਓ ਨਹੀਂ ਬਣਾਈ ਕਿਉਂਕਿ ਵੀਡੀਓ ਬਣਾਉਣ ਵਾਲਾ ਕੋਈ ਨਹੀਂ ਸੀ ਹੈਗਾ ਉਰੇ। ਇੱਧਰ ਲੂਣ, ਮਿਰਚ, ਮਸਾਲਾ, ਜੀਰਾ ਭਰਤਾ ਤੇ ਇੱਧਰ ਆਪਾਂ ਕੱਟ ਕੇ ਪਏ ਆ ਪਿਆਜ਼। ਪਿਆਜ਼ ਨਹੀਂ ਮੈਂ ਭਰਦੀ ਹੁੰਦੀ, ਲੂਣ ਮਿਰਚ ਮਸਾਲਾ ਭਰ ਲੈਂਦੀ ਹਾਂ। ਪਿਆਜ਼ ਨਹੀਂ ਮੈਂ ਭਰਦੀ ਹੁੰਦੀ, ਲੂਣ ਮਿਰਚ ਮਸਾਲਾ ਭਰ ਲੈਂਦੀ ਹੁੰਦੀ ਹਾਂ। ਤੇ ਉਸ ਤੋਂ ਬਾਅਦ ਆਪਾਂ ਨਾ ਵਿੱਚ ਕੱਟ ਕੇ ਪਿਆਜ਼ ਪਾਉਂਦੇ ਹਾਂ, ਬਹੁਤ ਹੀ ਟੇਸਟੀ ਬਣਦੇ ਨੇ, ਜ਼ਰੂਰ ਟਰਾਈ ਕਰਿਓ ਤੁਸੀਂ ਵੀ ਇੱਕ ਵਾਰੀ। ਤੇ ਆਪਾਂ ਲੰਬੇ ਲੰਬੇ ਕੱਟ ਲੈਣੇ ਪਿਆਜ਼। ਤੇ ਅੱਜ ਨਾ ਮੈਂ ਇਹਦੇ ਵਿੱਚ ਬੈਂਗਣਾਂ ਦੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਵੀ ਫਰਾਈ ਕੀਤੀਆਂ ਨੇ। ਦੁਪਹਿਰੇ ਤੁਸੀਂ ਮੇਰੀ ਸਬਜ਼ੀ ਵੇਖ ਹੀ ਲਈ ਕਿ ਇਹਦੇ ਨਾਲ ਮੈਂ ਰੋਟੀ ਖਾਧੀ, ਪਰ ਬਣੀ ਬਹੁਤ ਟੇਸਟੀ ਸੀ।
ਕੱਦੂ ਦੀ?
ਨਹੀਂ ਨਹੀਂ, ਕੱਦੂ ਦੀ ਤਾਂ ਟੇਸਟੀ ਬਣੀ, ਮੈਂ ਦੁਪਹਿਰੇ ਬਣਾਈ ਸੀ, ਵਲੌਗ ਦੇ ਵਿੱਚ ਦਿਖਾਵਾਂਗੀ ਤੈਨੂੰ।
ਹਾਂ।
ਬਸ ਐਵੇਂ ਭਿੰਡੀਆਂ ਨੂੰ ਵਿਚਾਲੋਂ ਕੱਟ ਕੇ ਨਾ ਐਂ ਤਵੇ ਦੇ ਉੱਤੇ ਮੈਂ ਭੁੰਨ ਲਈ ਆ, ਬਹੁਤ ਟੇਸਟੀ ਬਣੀਆਂ, ਕਰੰਚੀ ਕਰੰਚੀ। ਦੇਖ ਲਓ, ਅੱਜ ਸਬਜ਼ੀ ਲੇਟ ਹੋ ਗਈ ਥੋੜੀ ਜਿਹੀ, ਕਿਉਂਕਿ ਸਾਡੀ ਸਲਾਹ ਨਹੀਂ ਸੀ ਸਬਜ਼ੀ ਬਣਾਉਣ ਦੀ, ਸਾਡੀ ਸਲਾਹ ਹੈਗੀ ਸੀ ਪਿੰਡ ਜਾਣ ਦੀ, ਤੇ ਅਵਤਾਰ ਦਾ ਦਫ਼ਤਰ ਦਾ ਕੰਮ ਨਹੀਂ ਮੁੱਕਿਆ, ਉਹ ਕੰਮ ਕਰਨ ਲੱਗੇ ਹੋਏ ਨੇ ਤੇ ਤਾਂ ਕਰਕੇ ਅਸੀਂ ਫਿਰ ਪਿੰਡ ਨਹੀਂ ਗਏ। ਫਿਰ ਬਸ ਇਸੇ ਚੱਕਰਾਂ 'ਚ ਫਿਰ ਮੈਂ ਕਿਹਾ ਚਲੋ ਹੁਣ ਆਪਾਂ ਨਾ ਸਬਜ਼ੀ ਬਣਾ ਹੀ ਲੈਂਦੇ ਹਾਂ, ਜੇ ਪਿੰਡ ਗਏ ਵੀ ਕੁਲਵਿੰਦਰ ਆਊਗਾ ਲੈਣ ਤਾਂ ਰੋਟੀ ਰੋਟੀ ਖਾ ਕੇ ਜਾਵਾਂਗੇ, ਫਿਰ ਨਹੀਂ ਲੇਟ ਹੋ ਜਾਣਾ।
ਸਬਜ਼ੀ ਨਾਲ ਹੀ ਲੈ ਜਾਂਦੇ।
ਨਾਲ ਕਿਉਂ, ਬਸ ਮੈਂ ਆਉ ਸਬਜ਼ੀ ਬਣ ਗਈ, ਆਟਾ ਗੁੰਨ ਕੇ ਫੁਲਕੇ ਲਾਉਣ ਲੱਗੀ ਹਾਂ।
ਆਟਾ ਤੁਸੀਂ ਗੁੰਨ ਦਿਓ, ਹੈਲਪ ਕਰ ਦਿਓ, ਠੀਕ ਹੈ?
ਠੀਕ ਹੈ।
ਤੇ ਸਵੇਰੇ ਛੁੱਟੀ ਹੈ ਤੇ ਮੈਨੂੰ ਸਵੇਰੇ ਟੈਨਸ਼ਨ ਨਹੀਂ ਕਿ ਸਵੇਰੇ ਟਿਫਨ ਨਹੀਂ ਦੇਣਾ ਆਪਾਂ ਨੇ, ਨਹੀਂ ਤਾਂ ਟਿਫਨ ਦਾ ਨਾ ਬਹੁਤ ਔਖਾ ਹੁੰਦਾ, ਕਿਉਂਕਿ ਗਰਮੀ ਦੇ ਦਿਨਾਂ 'ਚ ਸਬਜ਼ੀ ਨਾ ਖਰਾਬ ਹੋ ਜਾਂਦੀ ਹੈ। ਤੇ ਸਾਡਾ ਦਮਨ ਛੋਟਾ ਕਾਕਾ ਐਵੇਂ ਦਾ ਕਿ ਇਹਨੂੰ ਪਤਾ ਨਹੀਂ ਲੱਗਦਾ ਕਈ ਵਾਰ ਕਿ ਸਬਜ਼ੀ ਖਰਾਬ ਹੈ। ਇੱਕ ਵਾਰੀ ਐਂ ਖਾ ਲਈ ਖਰਾਬ ਘਰੇ ਆ, ਮੈਂ ਕਿਹਾ ਦਮਨ ਆ ਕੀ, ਰਾਤ ਦੀ ਸਬਜ਼ੀ ਦਿੱਤੀ ਸੀ। ਕਹਿੰਦੀ ਮੰਮਾ ਸਬਜ਼ੀ ਅੱਜ ਖੱਟੀ ਸੀ। ਮੈਂ ਕਿਹਾ ਖੱਟੀ ਨਹੀਂ, ਖਰਾਬ ਹੋ ਗਈ ਸੀ। ਫਰਿੱਜ 'ਚ ਵੀ ਰੱਖੀ, ਪਤਾ ਨਹੀਂ ਕਿਵੇਂ ਖਰਾਬ ਹੋ ਗਈ ਹੈ।
ਹਾਂ।
ਤੇ ਹੁਣ ਮੈਂ ਵਾਹਵਾ ਟਾਈਮ ਦੀ ਗੱਲ ਆ, ਹੋ ਗਿਆ ਪੰਜ ਛੇ ਮਹੀਨੇ ਹੋ, ਮਤਲਬ ਗਰਮੀਆਂ ਦੀ ਗੱਲ ਆ ਹੈ।
ਸਾਲ ਹੋ ਗਿਆ, ਸਾਲ ਹੋ ਗਿਆ।
ਹਾਂ, ਗਰਮੀਆਂ ਦੀ ਗੱਲ ਆ। ਤਾਂ ਕਰਕੇ ਹੁਣ ਮੈਂ ਦਮਨ ਨੂੰ ਸਬਜ਼ੀ ਤਾਜ਼ੀ ਦੇਣੀ ਆ। ਦੇਖੋ ਬੈਂਗਣਾਂ ਦਾ ਕਲਰ ਦੇਖੋ ਤੁਸੀਂ ਲਾ ਕੇ। ਇਹ ਹੁਣ ਆਪਣੇ ਨਾ ਬੈਂਗਣ ਅੱਧ ਫਰਾਈ ਜਿਹੇ ਹੋ ਗਏ ਨੇ, ਮਤਲਬ ਲਾਈਟ ਜਿਹੇ। ਤੇ ਹੁਣ ਆਪਾਂ ਨਾ ਇੱਕ ਸਾਈਡ ਤੇ ਪਾ ਦਾਂਗੇ ਪਿਆਜ਼, ਜੋ ਕਿ ਵਿੱਚ ਹੀ ਇਹਦੇ ਚੰਗੀ ਤਰ੍ਹਾਂ ਭੁੱਜ ਜਾਣਗੇ। ਠੀਕ ਹੈ, ਆਹ ਦੇਖੋ, ਤੇ ਜਦੋਂ ਬਣ ਜਾਏਗੀ ਨਾ ਸਬਜ਼ੀ, ਮੈਂ ਤੁਹਾਨੂੰ ਫਿਰ ਦਿਖਾਵਾਂਗੀ। ਤੁਸੀਂ ਕਹੋਗੇ ਵਾਹ, ਤੁਸੀਂ ਕਹੋਗੇ ਵਾਹ ਸੋਨੂੰ ਕਮਾਲ ਕਰਤੀ ਤੂੰ ਤਾਂ, ਸ਼ੈਫ ਫੇਲ ਕਰਤੇ ਪੰਮੇ ਢਿੱਲੋਂ ਦੇ। ਇਹ ਆਪਾਂ ਤੜਕਾ ਲਾਤਾ। ਸਬਜ਼ੀ ਸੁਬਜ਼ੀ ਬਣਾਉਣੀ ਤਾਂ ਦੋ ਮਿੰਟ ਦਾ ਕੰਮ ਹੈ, ਬਸ ਬੰਦੇ ਦਾ ਮੂਡ ਹੋਣਾ ਚਾਹੀਦਾ ਹਨਾ ਕੰਮ ਕਰਨ ਦਾ।
ਸਹੀ ਗੱਲ ਹੈ।
ਜਿਹਨੇ ਕੰਮ ਨਹੀਂ ਕਰਨਾ ਉਹਦਾ ਭਾਵੇਂ ਮੂਡ ਹੋਵੇ ਭਾਵੇਂ ਨਾ ਹੋਵੇ, ਉਹਨੇ ਕਰਨਾ ਹੀ ਨਹੀਂ ਹਨਾ।
ਸਹੀ ਗੱਲ ਹੈ।
ਪਰ ਮੈਂ ਪਹਿਲਾਂ ਵੇਖੀ ਨਹੀਂ, ਮੈਂ ਕਿਹਾ ਚਲੋ ਪਿੰਡ ਜਾ ਕੇ ਖਾਵਾਂਗੇ। ਫਿਰ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਜੇ ਪਿੰਡ ਵੀ ਚਲੇ ਗਏ ਤਾਂ ਵੀ ਬਣਾ ਦਿੰਦੇ ਆਪਾਂ ਸਬਜ਼ੀ, ਕਿਉਂਕਿ ਜੇ ਪਿੰਡ ਗਏ ਤਾਂ ਅਸੀਂ ਕੱਲ੍ਹ ਨੂੰ ਸੰਡੇ ਆ ਤੇ ਸੰਡੇ ਨੂੰ ਅਸੀਂ ਆਉਣਾ ਵਾਪਸ। ਦਮਨ ਦਾ ਵੀ ਸਕੂਲ ਹੈ ਤੇ ਅਵਤਾਰ ਦਾ ਵੀ ਆਫਿਸ ਹੈ, ਤੇ ਫਿਰ ਮੰਡੇ ਨੂੰ ਨਾ ਸਵੇਰੇ ਸਵੇਰੇ ਬਹੁਤ ਔਖਾ ਲੱਗਦਾ, ਤਾਂ ਕਰਕੇ ਨਾਲ ਦੀ ਨਾਲ ਆਪਾਂ ਭਾਂਡੇ ਵੀ ਸਾਫ਼ ਕਰਤੇ। ਤੇ ਕੱਲ੍ਹ ਵਾਲੇ ਵਲੌਗ 'ਚ ਚਲੋ ਹਜੇ ਤੱਕ ਕਿਸੇ ਦੇ ਕੋਈ ਕਮੈਂਟ ਨਹੀਂ ਆਇਆ ਹੈਗਾ ਕਿ ਤੁਸੀਂ ਜਿਹੜਾ ਨਵਾਂ ਬਿਜ਼ਨਸ ਸ਼ੁਰੂ ਕਰਨਾ ਉਹਦੇ ਬਾਰੇ। ਤੇ ਜੇ ਤੁਹਾਡੇ ਕਮੈਂਟ ਆਉਣਗੇ ਜ਼ਿਆਦਾਤਰ ਤਾਂ ਹੀ ਮੈਂ ਉਹਨਾਂ ਦਾ ਉਸ ਚੀਜ਼ ਤੇ ਮੈਂ ਅਮਲ ਕਰਾਂਗੀ ਨਾ। ਦਮਨ, ਹੁਣ ਤੁਹਾਡੀ ਡਿਊਟੀ ਆਟਾ ਗੁੰਨਣ ਦੀ ਤੇ ਮੰਮਾ ਥੋੜੀ ਜਿਹੀ ਸੈਲਫ ਸਾਫ਼ ਕਰ ਦਿਓ। ਤੈਨੂੰ ਛਿੱਕਾਂ ਹੀ ਬਹੁਤ ਆ ਰਹੀਆਂ ਨੇ ਜਦੋਂ ਤੂੰ ਰਸੋਈ 'ਚ, ਛਿੱਕਾਂ ਹੀ ਬਹੁਤ ਆਉਂਦੀਆਂ ਨੇ।
ਪਤਾ ਨਹੀਂ ਯਾਰ, ਮੈਨੂੰ ਵੈਸੇ ਵੀ ਬਹੁਤ ਆਉਂਦੀ ਹੈ।
ਰਸੋਈ 'ਚ ਵੜਿਆ ਕਰੋ ਨਾ ਤੇ ਛਿੱਕਾਂ ਦੇ ਆਦੀ ਹੋ ਜਾਓ। ਜਦੋਂ ਤੜਕਾ ਲੱਗਦਾ ਛਿੱਕਾਂ ਆਉਂਦੀਆਂ। ਹੁਣ ਸਾਡਾ ਤਾਂ ਰੋਜ਼ ਦਾ ਕੰਮ ਹੈ ਰਸੋਈ 'ਚ ਸਾਨੂੰ ਤਾਂ
ਨਹੀਂ, ਮੈਨੂੰ ਵੈਸੇ ਵੀ ਆਉਂਦੀਆਂ ਨੇ।
ਰਸੋਈ 'ਚ ਆ ਕੇ ਆਹ ਹਰੀਆਂ ਹਰੀਆਂ ਮਿਰਚਾਂ ਨਾ ਕੱਚੀਆਂ ਕੱਚੀਆਂ ਮੈਂ ਰੱਖਦੀ ਹਾਂ, ਮੈਂ ਰੋਟੀ ਨਾਲ ਖਾਵਾਂਗੀ। ਚਲੋ ਜੀ, ਸਬਜ਼ੀ ਆਪਣੀ ਹੋ ਗਈ ਰੈਡੀ। ਆ ਜਾਓ, ਮੈਂ ਤੁਹਾਨੂੰ ਕਲਰ ਦਿਖਾਵਾਂ ਬੈਂਗਣਾਂ ਦਾ। ਹਾਂ, ਦੇਖਿਆ? ਭਾਫ ਪੈ ਗਈ ਹੋਣੀ ਕੈਮਰੇ ਨੂੰ ਕਿ ਨਹੀਂ?
ਹੂੰ। ਨਹੀਂ, ਭਾਫ ਨਹੀਂ ਪਈ।
ਨਹੀਂ ਪਈ। ਮੈਂ ਤੁਹਾਨੂੰ ਕਿਹਾ ਸੀ ਨਾ, ਮੈਂ ਕਿਹਾ ਤੁਸੀਂ ਕਹੋਗੇ ਵਾਹ ਸੋਨੂੰ ਕਿਆ ਕਮਾਲ ਦੇ ਬੈਂਗਣ ਬਣਾਏ ਨੇ। ਤੇ ਇਹ ਤੁਸੀਂ ਨਾ
ਤੂੰ ਇੱਥੋਂ ਪਹਿਲਾਂ ਹੋ ਫਿਰ ਦਿਖੂਗਾ ਇੱਥੋਂ।
ਓਹੋ, ਲਓ ਫਿਰ, ਲਓ ਫਿਰ, ਦੇਖੋ ਆ ਰਿਹਾ ਨਾ ਕਲਰ।
ਉਹ ਹੁਣ ਆ ਰਿਹਾ ਕਲਰ ਵਧੀਆ।
ਇਹ ਆਪਾਂ ਦਹੀਂ ਨਾਲ ਵੀ ਖਾ ਸਕਦੇ ਹਾਂ, ਕੱਚੀ ਲੱਸੀ ਨਾਲ ਵੀ ਖਾ ਸਕਦੇ ਹਾਂ, ਹਨਾ।
ਹਾਂ। ਅੱਛਾ।
ਤੇ ਮੈਂ ਜਿਹੜੀ ਬੈਂਗਣਾਂ ਦੀ ਸਬਜ਼ੀ ਬਹੁਤ ਸਵਾਦ ਬਣਾਉਣੀ ਆ, ਕਿਉਂਕਿ ਮੇਰੀ ਤਾਰੀਫ ਹੋਰ ਕੋਈ ਕਰਦਾ ਨਹੀਂ ਤੇ ਮੈਨੂੰ ਆਪਣੀ ਤਾਰੀਫ ਆਪੇ ਕਰਨੀ ਪੈਂਦੀ।
ਨਹੀਂ, ਅਸੀਂ ਕਰਦੇ ਹੀ ਹਾਂ, ਜੋ ਚੀਜ਼ ਸਵਾਦ ਬਣ ਕੇ ਦੱਸਦੇ ਹੀ ਹਾਂ। ਹੁਣ ਹੁਣ ਖਾਧਾ ਨਹੀਂ, ਅਸੀਂ ਕਿਵੇਂ ਦੱਸ ਦਈਏ?
ਹਾਂ, ਤੇ ਸਾਡੀ ਬਹੁਤ ਹੀ ਟੇਸਟੀ ਸਬਜ਼ੀ ਸਾਡੀ ਰੈਡੀ ਏ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਜਿਹੜਾ ਤੁਹਾਨੂੰ ਮੈਂ ਪਹਿਲਾਂ ਪਿੱਛ- ਪਿੱਛੇ ਕਹਿ ਚੁੱਕੀ ਹਾਂ ਕਿ ਮੈਂ ਜਿਹੜਾ ਨਵਾਂ ਕੰਮ ਸ਼ੁਰੂ ਕਰਨਾ, ਉਹਦੇ ਵਿੱਚ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ, ਤਾਂ ਫੁੱਲ ਸਪੋਰਟ ਕਰਿਓ, ਠੀਕ ਹੈ ਜੀ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ।